Satguru Nanak Dev Ji Uper Bhumie Chor Te Raje Da Bhrosa। Satguru Nanak Dev Ji ਦੇ ਦਰਸ਼ਨ ਕਰਨ ਇੱਕ ਵਾਰ ਭੂਮੀਆ ਚੋਰ ਗਿਆ। ਭੂਮੀਏ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਮੇਰੇ ਘਰ ਪ੍ਰਸ਼ਾਦਾ ਛਕੋ। ਸਤਿਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਸਾਡੀਆਂ ਤਿੰਨ ਸ਼ਰਤਾਂ ਹਨ, ਇੱਕ ਝੂਠ ਨਹੀਂ ਬੋਲਣਾ, ਦੂਸਰਾ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ, ਤੀਸਰਾ ਗਰੀਬ ਤੇ ਜ਼ੁਲਮ ਨਹੀਂ ਕਰਨਾ। ਜੇ ਤੂੰ ਇਹ ਸ਼ਰਤਾਂ ਮੰਨ ਸਕਦਾ ਹੈ ਤਾਂ ਅਸੀਂ ਤੇਰਾ ਭੋਜਨ ਛਕ ਲਵਾਂਗੇ। ਭੂਮੀਏ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਮੈਂ ਆਪ ਜੀ ਦੀਆਂ ਤਿੰਨੇ ਸ਼ਰਤਾਂ ਮੰਨਾਂਗਾ। ਸਤਿਗੁਰੂ ਨਾਨਕ ਦੇਵ ਜੀ ਨੇ ਭੂਮੀਏ ਦੇ ਘਰ ਤੋਂ ਪ੍ਰਸ਼ਾਦਾ ਛਕਿਆ ਤੇ ਖੁਸ਼ੀਆਂ ਦਿੱਤੀਆਂ। ਕਾਫੀ ਦਿਨਾਂ ਬਾਅਦ ਭੂਮੀਆ ਚੋਰੀ ਕਰਨ ਲਈ ਤਿਆਰ ਹੋਇਆ। ਭੂਮੀਆ ਅਮੀਰਾਂ ਵਾਲੇ ਕੱਪੜੇ ਪਾ ਕੇ ਰਾਤ ਨੂੰ ਰਾਜੇ ਦੇ ਮਹਿਲਾਂ ਵਿੱਚ ਚੋਰੀ ਕਰਨ ਲਈ ਪਹੁੰਚ ਗਿਆ। ਪਹਿਰੇਦਾਰ ਨੇ ਕਿਹਾ, ਤੁਸੀਂ ਕੌਣ ਹੋ? ਸਤਿਗੁਰੂ ਨਾਨਕ ਦੇਵ ਜੀ ਦਾ ਬਚਨ ਭੂਮੀਏ ਨੂੰ ਯਾਦ ਆਇਆ ਕਿ ਝੂਠ ਨਹੀਂ ਬੋਲਣਾ। ਭੂਮੀਏ ਨੇ ਕਿਹਾ, ਮੈਂ ਚੋਰ ਹਾਂ। ਪਹਿਰੇਦਾਰ ਨੇ ਸੋਚਿਆ, ਇੰਨਾ ਅਮੀਰ ਬੰਦਾ ਹੈ, ਇਹ ਜ਼ਰੂਰ ਰਾਜੇ ਦਾ ਮਿੱਤਰ ਹੈ, ਇਹ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ। ਪਹਿਰੇਦਾਰ ਨੇ ਉਸ ਨੂੰ ਅੰਦਰ ਜਾਣ ਦਿੱਤਾ। ਭੂਮੀਏ ਨੇ ਅੰਦਰ ਜਾ ਕੇ ਸਾਰਾ ਕੀਮਤੀ ਸਮਾਨ ਇਕੱਠਾ ਕਰ ਲਿਆ। ਫਿਰ ਖਾਣ ਪੀਣ ਦੀਆਂ ਚੀਜ਼ਾਂ ਵੇਖਣ ਲੱਗਾ ਤਾਂ ਗਲਤੀ ਨਾਲ ਇੱਕ ਨਮਕੀਨ ਚੀਜ਼ ਮੂੰਹ ਵਿੱਚ ਪਾਈ ਤਾਂ ਸਤਿਗੁਰੂ ਨਾਨਕ ਦੇਵ ਜੀ ਦਾ ਬਚਨ ਯਾਦ ਆਇਆ, ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਭੂਮੀਆ ਉਸੇ ਵੇਲੇ ਚੋਰੀ ਦਾ ਸਮਾਨ ਛੱਡ ਕੇ ਖਾਲੀ ਹੱਥ ਮਹਿਲਾਂ ਤੋਂ ਬਾਹਰ ਆ ਗਿਆ। ਪਹਿਰੇਦਾਰ ਨੇ ਸੋਚਿਆ, ਚੰਗਾ ਕੀਤਾ ਜੋ ਮੈਂ ਇਸ ਨੂੰ ਨਹੀਂ ਰੋਕਿਆ, ਇਹ ਰਾਜੇ ਦਾ ਮਿੱਤਰ ਹੈ ਜੋ ਰਾਜੇ ਨੂੰ ਮਿਲ ਕੇ ਵਾਪਿਸ ਆ ਗਿਆ ਹੈ। ਸਵੇਰੇ ਰਾਜਾ ਸਭ ਵੇਖ ਕੇ ਬੜਾ ਹੈਰਾਨ ਹੋਇਆ ਕਿ ਚੋਰ ਇੰਨਾ ਕੀਮਤੀ ਸਮਾਨ ਇਕੱਠਾ ਕਰਕੇ ਵੀ ਲੈ ਕੇ ਨਹੀਂ ਗਿਆ, ਇਹ ਕੀ ਗੱਲ ਹੋਈ ਹੈ? ਰਾਜੇ ਨੂੰ ਗੁੱਸਾ ਵੀ ਬਹੁਤ ਸੀ, ਮੇਰੇ ਮਹਿਲਾਂ ਵਿੱਚ ਚੋਰੀ ਕਰਨ ਦੀ ਹਿੰਮਤ ਕਿਸਨੇ ਕੀਤੀ ਹੈ? ਰਾਜੇ ਦੇ ਹੁਕਮ ਨਾਲ ਸਾਰੇ ਪੁਰਾਣੇ ਚੋਰ ਤੇ ਸ਼ੱਕੀ ਆਦਮੀਆਂ ਨੂੰ ਪਕੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਕੁਝ ਦਿਨਾਂ ਬਾਅਦ ਭੂਮੀਏ ਨੇ ਸੋਚਿਆ, ਮੇਰੇ ਕਰਕੇ ਇੰਨੇ ਗਰੀਬ ਬੰਦੇ ਦੀ ਮਾਰ ਕੁੱਟ ਹੋ ਰਹੀ ਹੈ। ਸਤਿਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਸੀ ਗਰੀਬ ਤੇ ਜ਼ੁਲਮ ਨਹੀਂ ਕਰਨਾ, ਤੇ ਮੇਰੇ ਕਰਕੇ ਬੇਕਸੂਰ ਲੋਕਾਂ ਤੇ ਜ਼ੁਲਮ ਹੋ ਰਿਹਾ ਹੈ। ਇਹ ਸੋਚ ਕੇ ਭੂਮੀਆ ਚੋਰ ਰਾਜੇ ਦੇ ਅੱਗੇ ਹਾਜ਼ਰ ਹੋਇਆ ਤੇ ਕਿਹਾ, ਰਾਜਾ ਮੈਂ ਤੇਰਾ ਚੋਰ ਹਾਂ। ਰਾਜੇ ਨੇ ਸਾਰੀ ਗੱਲ ਪੁੱਛੀ ਤਾਂ ਭੂਮੀਏ ਨੇ ਸਤਿਗੁਰੂ ਨਾਨਕ ਦੇਵ ਜੀ ਦੇ ਤਿੰਨੋਂ ਹੁਕਮਾਂ ਬਾਰੇ ਦੱਸਿਆ ਤੇ ਕਿਹਾ, ਆਪਣੇ ਪਹਿਰੇਦਾਰ ਨੂੰ ਪੁੱਛੋ, ਇਸ ਨੇ ਪੁੱਛਿਆ ਸੀ ਤੁਸੀਂ ਕੌਣ ਹੋ? ਮੈਂ ਕਿਹਾ ਸੀ ਮੈਂ ਚੋਰ ਹਾਂ। ਰਾਜੇ ਨੇ ਪਹਿਰੇਦਾਰ ਨੂੰ ਪੁੱਛਿਆ ਤਾਂ ਪਹਿਰੇਦਾਰ ਨੇ ਕਿਹਾ, ਇਹ ਸੱਚ ਬੋਲ ਰਿਹਾ ਹੈ।
ਰਾਜਾ ਬੜਾ ਹੈਰਾਨ ਹੋਇਆ ਤੇ ਰਾਜੇ ਨੇ ਸੋਚਿਆ, ਇਸ ਤਰ੍ਹਾਂ ਦਾ ਆਪਣੇ ਸਤਿਗੁਰੂ ਜੀ ਦੇ ਹੁਕਮ ਤੇ ਚੱਲਣ ਵਾਲਾ ਤਾਂ ਕੋਈ ਕੋਈ ਹੁੰਦਾ ਹੈ। ਇੰਨਾ ਧਰਮੀ ਬੰਦਾ ਤਾਂ ਮੇਰਾ ਵਜ਼ੀਰ ਹੋਣਾ ਚਾਹੀਦਾ ਹੈ। ਰਾਜੇ ਨੇ ਉਸੇ ਵੇਲੇ ਭੂਮੀਏ ਨੂੰ ਵਜ਼ੀਰ ਬਣਾ ਦਿੱਤਾ। ਸਤਿਗੁਰੂ ਨਾਨਕ ਦੇਵ ਜੀ ਦੇ ਹੁਕਮ ਤੇ ਚੱਲਣ ਕਰਕੇ ਇੱਕ ਚੋਰ ਵਜ਼ੀਰ ਬਣ ਗਿਆ। ਭੂਮੀਆ ਜਿਸ ਰਾਜੇ ਦਾ ਵਜ਼ੀਰ ਸੀ, ਉਸ ਰਾਜੇ ਦੀ ਕੋਈ ਔਲਾਦ ਨਹੀਂ ਸੀ। ਰਾਜੇ ਨੇ ਇਹ ਗੱਲ ਭੂਮੀਏ ਵਜ਼ੀਰ ਨੂੰ ਦੱਸੀ। ਭੂਮੀਏ ਨੇ ਕਿਹਾ, ਰਾਜਾ ਧਰਮਸ਼ਾਲਾ ਬਣਵਾਓ, ਉਸ ਵਿੱਚ ਸੰਗਤ ਸਤਿਗੁਰੂ ਨਾਨਕ ਦੇਵ ਜੀ ਦਾ ਜਸ ਕਰੇ। ਸੰਗਤ ਤੁਹਾਡੇ ਪੁੱਤਰ ਲਈ ਅਰਦਾਸ ਕਰੇਗੀ ਤਾਂ ਪੁੱਤਰ ਜ਼ਰੂਰ ਹੋਵੇਗਾ। ਭੂਮੀਏ ਵਜ਼ੀਰ ਦੀ ਸੰਗਤ ਕਰਕੇ ਰਾਜੇ ਦੀ ਸਤਿਗੁਰੂ ਨਾਨਕ ਦੇਵ ਜੀ ਤੇ ਬਹੁਤ ਸ਼ਰਧਾ ਬਣ ਗਈ ਸੀ। ਰਾਜੇ ਦੇ ਹੁਕਮ ਨਾਲ ਧਰਮਸ਼ਾਲਾ ਬਣ ਗਈ। ਸੰਗਤ ਨੇ ਅਰਦਾਸ ਕੀਤੀ। ਸਮਾਂ ਪੂਰਾ ਹੋਣ ਤੇ ਰਾਜੇ ਨੂੰ ਨੌਕਰਾਣੀ ਨੇ ਖੁਸ਼ਖਬਰੀ ਦਿੱਤੀ ਕਿ ਲੜਕੀ ਨੇ ਜਨਮ ਲਿਆ ਹੈ। ਰਾਜੇ ਨੇ ਕਿਹਾ, ਅਰਦਾਸ ਲੜਕੇ ਲਈ ਕੀਤੀ ਸੀ, ਇਸ ਲਈ ਇਹ ਲੜਕੀ ਨਹੀਂ ਲੜਕਾ ਹੈ। ਰਾਜੇ ਨੇ ਲੜਕੀ ਦਾ ਪਾਲਣ ਲੜਕੇ ਦੀ ਤਰ੍ਹਾਂ ਕੀਤਾ। ਉਸ ਨੂੰ ਰਾਜਕੁਮਾਰਾਂ ਦੀ ਤਰ੍ਹਾਂ ਸ਼ਸਤਰ ਚਲਾਣੇ ਵੀ ਦੱਸੇ। ਉਸ ਦਾ ਨਾਮ ਵੀ ਲੜਕੇ ਵਾਲਾ ਰੱਖਿਆ। ਸਮੇਂ ਨਾਲ ਉਹ ਰਾਜੇ ਦੀ ਲੜਕੀ ਵੱਡੀ ਹੋ ਗਈ। ਰਾਜੇ ਨੇ ਉਸ ਦੇ ਰਿਸ਼ਤੇ ਲਈ ਕਿਸੇ ਰਾਜਕੁਮਾਰੀ ਨਾਲ ਮੰਗਣੀ ਕਰਨ ਦੀ ਸੋਚੀ। ਰਾਣੀ ਨੇ ਕਿਹਾ, ਰਾਜਾ ਜੀ, ਤੁਸੀਂ ਰਾਜਕੁਮਾਰੀ ਦਾ ਪਾਲਣ ਰਾਜਕੁਮਾਰ ਦੀ ਤਰ੍ਹਾਂ ਕੀਤਾ, ਮੈਂ ਕਦੀ ਤੁਹਾਨੂੰ ਨਾਂਹ ਨਹੀਂ ਕੀਤੀ, ਪਰ ਇੱਕ ਲੜਕੀ ਦਾ ਰਿਸ਼ਤਾ ਲੜਕੀ ਨਾਲ ਕਿਸ ਤਰ੍ਹਾਂ ਹੋਵੇਗਾ? ਇਹ ਗਲਤ ਰਿਵਾਜ ਨਾ ਸ਼ੁਰੂ ਕਰੋ। ਰਾਜੇ ਨੇ ਕਿਹਾ, ਮੈਨੂੰ ਸਤਿਗੁਰੂ ਨਾਨਕ ਦੇਵ ਜੀ ਤੇ ਭਰੋਸਾ ਹੈ ਤੇ ਅਰਦਾਸ ਵੀ ਲੜਕੇ ਦੀ ਕੀਤੀ ਹੈ, ਇਸ ਲਈ ਇਹ ਲੜਕਾ ਹੀ ਹੈ। ਰਾਜੇ ਨੇ ਆਪਣੀ ਲੜਕੀ ਦਾ ਰਿਸ਼ਤਾ ਕਰ ਦਿੱਤਾ। ਕੁਝ ਮਹੀਨਿਆਂ ਬਾਅਦ ਰਾਜਾ ਆਪਣੀ ਲੜਕੀ ਦਾ ਵਿਆਹ ਕਰਨ ਲਈ ਬਰਾਤ ਲੈ ਕੇ ਚੱਲ ਪਿਆ। ਰਸਤੇ ਵਿੱਚ ਇੱਕ ਹਿਰਨ ਰਾਜੇ ਦੀ ਲੜਕੀ ਦੇ ਅੱਗੋਂ ਤੋਂ ਲੰਘਿਆ ਤਾਂ ਲੜਕੀ ਨੇ ਆਪਣਾ ਘੋੜਾ ਉਸ ਪਿੱਛੇ ਲਗਾ ਦਿੱਤਾ। ਥੋੜ੍ਹੀ ਅੱਗੇ ਜਾ ਕੇ ਹਿਰਨ ਤੇ ਨਜ਼ਰ ਨਹੀਂ ਆਇਆ, ਪਰ ਸਤਿਗੁਰੂ ਨਾਨਕ ਦੇਵ ਜੀ ਦਾ ਦਰਬਾਰ ਲੱਗਾ ਸੀ ਤੇ ਸੰਗਤਾਂ ਬੈਠੀਆਂ ਹੋਈਆਂ ਸਨ। ਸਤਿਗੁਰੂ ਨਾਨਕ ਦੇਵ ਜੀ ਨੂੰ ਲੜਕੀ ਨੇ ਮੱਥਾ ਟੇਕਿਆ ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਆਓ ਕਾਕਾ ਜੀ। ਸਤਿਗੁਰੂ ਦੇ ਬਚਨ ਕਰਨ ਦੇ ਨਾਲ ਹੀ ਲੜਕੀ ਦਾ ਸਰੀਰ ਲੜਕੇ ਵਿੱਚ ਬਦਲ ਗਿਆ। ਉਨੀ ਦੇਰ ਵਿੱਚ ਰਾਜਾ ਵੀ ਪਹੁੰਚ ਗਿਆ। ਰਾਜੇ ਨੇ ਸਤਿਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਤੇ ਰਾਜੇ ਨੇ ਜਦੋਂ ਮੱਥਾ ਟੇਕ ਕੇ ਸਿਰ ਉੱਪਰ ਕੀਤਾ ਤਾਂ ਉੱਥੇ ਨਾ ਸਤਿਗੁਰੂ ਨਾਨਕ ਦੇਵ ਜੀ ਸਨ ਤੇ ਨਾ ਹੀ ਸੰਗਤ ਸੀ।
ਰਾਜਾ ਬਰਾਤ ਲੈ ਕੇ ਲੜਕੀ ਦੇ ਨਗਰ ਪਹੁੰਚ ਗਏ। ਉੱਥੋਂ ਦੇ ਰਾਜੇ ਨੂੰ ਕਿਸੇ ਨੇ ਖਬਰ ਦੇ ਦਿੱਤੀ ਕਿ ਇਹ ਰਾਜਕੁਮਾਰ ਨਹੀਂ ਰਾਜਕੁਮਾਰੀ ਹੈ। ਰਾਜੇ ਨੇ ਆਪਣੀ ਸ਼ੰਕਾ ਦੂਰ ਕਰਨ ਲਈ ਇੱਕ ਔਰਤ ਦੀ ਡਿਊਟੀ ਲਗਾਈ। ਉਹ ਰਾਜੇ ਕੋਲ ਆਈ ਤੇ ਕਿਹਾ, ਰਾਜਾ ਜੀ ਸਾਡਾ ਰਿਵਾਜ ਹੈ ਅਸੀਂ ਵਿਆਹ ਵਾਲੇ ਰਾਜਕੁਮਾਰ ਦਾ ਇਸ਼ਨਾਨ ਆਪਣੇ ਹੱਥੀਂ ਕਰਵਾਉਂਦੇ ਹਾਂ। ਰਾਜੇ ਨੇ ਕਿਹਾ, ਤੁਸੀਂ ਆਪਣਾ ਰਿਵਾਜ ਪੂਰਾ ਕਰੋ। ਉਸ ਔਰਤ ਨੇ ਉਸ ਰਾਜਕੁਮਾਰ ਨੂੰ ਪਤਲਾ ਕੱਪੜਾ ਪਾ ਕੇ ਉਸ ਦਾ ਇਸ਼ਨਾਨ ਕਰਵਾਇਆ। ਫਿਰ ਉਸਨੇ ਰਾਜੇ ਨੂੰ ਕਿਹਾ, ਰਾਜਾ ਤੈਨੂੰ ਗਲਤ ਖਬਰ ਮਿਲੀ ਹੈ, ਇਹ ਤੇ ਬਹੁਤ ਸੋਹਣਾ ਲੜਕਾ ਹੈ। ਫਿਰ ਉਸ ਦਾ ਵਿਆਹ ਹੋ ਗਿਆ। ਇਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਜੀ ਤੇ ਭਰੋਸਾ ਰੱਖ ਕੇ ਰਾਜੇ ਦੀ ਲੜਕੀ ਤੋਂ ਲੜਕਾ ਬਣ ਗਿਆ। ਧੰਨ ਸਤਿਗੁਰੂ ਨਾਨਕ ਦੇਵ ਜੀ ਤੇ ਧੰਨ ਉਹਨਾਂ ਦਾ ਭਗਤ ਰਾਜਾ। ਧੰਨ ਅਕਾਲ ਪੁਰਖ ਸਤਿਗੁਰੂ ਨਾਨਕ ਦੇਵ ਜੀ। ਧੰਨ Hazara ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ। ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।